ਗਾੜੀਆਂ ਕਾਲੀਆਂ ਕੜੀਆਂ ਪੰਜਾਬ ਚ ਇੱਕ ਵਾਰ ਫੇਰ ਫਰੋਤੀ ਲੈਣ ਵਾਸਤੇ ਚੱਲ ਗੀਆਂ ਕਾਲੀਆਂ ਕਿਉਂਕਿ ਪੰਜਾਬ ਚ ਗੈਂਗਸਟਰ ਹਾਵੀ ਨੇ ਔਰ ਕਦੇ ਲਾਰੈਂਸ ਬਿਸ਼ਨੋਈ ਗੈਂਗ ਕਦੇ ਗੋਲਦੀਪ ਰਾੜ ਗੈਂਗ ਔਰ ਕਦੇ ਫੌਜੀ ਗੈਂਗ ਕਿਸੇ ਨਾ ਕਿਸੇ ਕੋਲ ਮੰਗਦਾ ਏ ਰੰਗਦਾਰੀ ਤੇ ਇੱਕ ਵਾਰ ਫੇਰ ਜੀ ਹਮ ਆਮਲਾ ਸਾਹਮਣੇ ਆਇਆ ਸੋ ਦੇਖਤਾ ਦੇਖਿਓ ਕਿਵੇਂ ਗੋਲੀ ਇਸ ਦਫ਼ਤਰ ਦੇ ਵਿੱਚ ਆਰ ਪਾਰ ਹੋ ਗਈ ਹੈ ਦਰਅਸਲ ਇਸ ਪ੍ਰਾਪਰਟੀ ਕਾਰੋਬਾਰੀ ਨੂੰ ਪਹਿਲਾਂ ਧਮਕੀਆਂ ਆਈਆਂ ਸਨ ਉਸ ਨੂੰ ਕਿਹਾ ਗਿਆ ਸੀਗਾ ਕਿ ਭਾਈ ਪੈਸੇ ਦੇ ਦੇ 50 ਲੱਖ ਰੁਪਿਆ ਔਰ ਜੇਕਰ ਉਸਨੇ ਪੈਸੇ ਨਹੀਂ ਦਿੱਤੇ ਤੇ ਸੈਂਪਲ ਦੇ ਤੌਰ ਦੇ ਉੱਤੇ ਜਹੀ ਘਟਨਾ ਪੇਸ਼ ਕਰ ਦਿੱਤੀ ਗਈ ਹੈ ਜਿਸ ਦੇ ਚਲਦਿਆ ਹੁਣ ਦਹਿਸ਼ਤ ਦਾ ਮਾਹੌਲ ਹੈ ਤੇ ਇੱਕ ਵਾਰ ਫਿਰ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਪੜਤਾਲ ਸ਼ੁਰੂ ਹੋ ਗਈ ਹੈ ਸਵਾਲ ਆਉਂਦਾ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਲਗਾਤਾਰ ਹਾਵੀ ਹੁੰਦਾ ਜਾਰਿਆ ਹੈ ਫਿਲਹਾਲ ਪੁਲਸ ਜਾਂਚ ਕਰ ਰਹੀ ਹੈ ਪਰ ਕਾਰੋਬਾਰੀ ਦਹਸ਼ਤ ਚ ਕਿਉਂਕਿ ਇਸ ਤਰੀਕੇ ਦੇ ਨਾਲ ਜਿ ਫਰੋਟੀਆਂ ਮੰਗੀਆਂ ਜਾਣ ਗਿਆ ਤਾਂ ਫੇ ਕਾਰੋਬਾਰੀ ਕਾਰੋਬਾਰ ਕਿਵੇਂ ਕਰਨਗੇ ਆਉ ਤੁਹਾਨੂੰ ਦਿਖਾਨੇ ਆ ਕਿ ਇਹ ਪੂਰਾ ਮਾਮਲਾ ਅਦਨਕਵਲ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਰੌਹਿਦ ਗੁਪਤਾ ਦੇ ਇਰਦਾਰ ਤੁਸੀਂ ਕੰਮ ਕੀ ਕਰਦੇ ਜੀ ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਮੱਲੂਵਾਲੀਆ ਬਗਰਾਮਪੁਰ ਸਾਬਾ ਸਰਪੰਚਾਂ ਹਾਂਜੀ ਇਹਨਾਂ ਸੰਬੰਧਿਤ ਪੱਲ ਪਾਈ ਕੋ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਆਉਂਦੀਆਂ ਵੀ 50 ਲੱਖ ਰੁਪਇਆ ਦਿਓ ਵੀ ਮੈਂ ਬੋਲਦਾ ਬਿਲਾ ਬੋਲਦਾ ਬਿਲਾ ਮਾਂਗਾ ਇਹਨਾਂ ਗੋਪੀ ਦੇ ਨਾਮ ਤੋਂ ਆਉਂਦੇ ਰਹੀਆਂ ਗੋਪੀ ਗੈਂਗ ਦੇ ਨਾਮ ਤੋਂ ਫੋਨ ਆਉਂਦੇ ਰਹੀ ਉਹਨਾਂ ਦੀ ਰਿਕਾਰਡਿੰਗਾਂ ਵੀ ਅਸੀਂ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਖਾਸਤ ਵੀ ਲਿਖਾਈ ਆ ਅੱਜ ਦਾ ਹੀ ਪਠਾਨਕੋੜ ਦਾ ਕੰਮ ਗਾਇਆ ਹੈ ਆਪਣੇ ਤੇ ਬੱਚੇ ਘਰ ਹੀ ਦਫ਼ਤਰ ਕੋਈ ਨਹੀਂ ਹੈਗਾ ਰਨ ਨੂੰ ਤੇ ਮਗਾ ਲੱਗਾ ਵੀ ਘਰੋਂ ਗਵਾਂਡੀਆ ਦਾ ਸਰ ਤੁਹਾਡੇ ਦਫਤਰ ਦੇ ਗੋਲੀ ਚ ਲੱਗੇ ਆ ਦੋ ਗੋਲੀਆਂ ਚਲੀਆਂ ਇੱਕ ਗੋਲੀ ਉਹ ਤਾਂ ਦਿਖਣੀ ਉੱਥੇ ਡਿੱਗ ਪਈ ਖੜੀ ਉੱਥੇ ਕੋਈ ਨਹੀਂ ਆਏ ਤੇ ਹੁਣੇ ਆਉਂਦੇ ਆ ਜੀ ਦਫਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਦਫਤਰ ਬਾਹਰ-ਪਾਰ ਵਜੀਆਂ ਨੇ ਪੁਲਿਸ ਕਹਿੰਦੇ ਆ ਜੀ ਬੰਦੇ ਫੜ ਡੇ ਫੜੇ ਆ ਉਹ ਅੱਜ ਅਜੇ ਪਰਫਾਨ ਨਹੀਂ ਇਹੋ ਤੁਸੀਂ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਰਤੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਛੁੱਟਿਆ ਜਾਵੇ ਅਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਵੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਹੈ ਜੇ ਕੁਮਾਰੀ ਬਹੁਤ ਮਸ਼ਹੂਰ ਦੁਕਾਨ ਆ ਕੱਪੜੇ ਦੀ ਗੋਲਟੀ ਚੰਗੇ ਵਧੀਆ ਭਲੇ ਮਾਸ ਨੂੰ ਵਪਾਰੀ ਹੈ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹੁੰਡੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਤ ਬੁਜ਼ਾਰਾਂ ਦੇ ਵਿੱਚ ਗੋੜੀਆਂ ਚੱਲਣ ਗਈਆਂ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਾਰਾ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਲਈ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਧਾ ਜਿਹੜਾ ਜਾਣ ਰਿਹਾ ਕੰਮ ਲੁੱਟਾਂ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਗਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮ ਹੀ ਥੋੜੇ ਠਾਣੇ ਦੇ ਵਿੱਚ ਜਿੰਨੇ ਜੋਗੇ ਹੈਗੇ ਵਿਚਾਰੇ ਕਾਹੀ ਜਾਣਦੇ ਆ ਜੀ ਤੇ ਵਤਵਾ ਦਾ ਇਹ ਪ੍ਰਸ਼ਾਸਨ ਨੂੰ ਕਿਸ ਨੇ ਵੀ ਇਹਨਾਂ ਦਾ ਨੱਥ ਪਾਈ ਜਾਵੇ